ਹਰਪ੍ਰੀਤ, ਓ ਹਰਪ੍ਰੀਤ, ਹਰਪ੍ਰੀਤ ਕਿੱਥੇ ਆ? ਮੱਥੇ ਤੇ ਲੱਗ ਅੱਜ ਮੇਰੇ, ਤੈਨੂੰ ਮੈਂ ਦੱਸਦਾ। ਬਾਹਰ ਆ ਹੁਣ। ਕਿੱਥੇ ਆ? ਕੋਈ ਆਵਾਜ਼ ਹੀ ਦੇ ਦੇ, ਆਪੇ ਆ ਜਾਣਾ ਮੈਂ ਤੇਰੇ ਕੋਲ।
ਆ ਗਏ ਜੀ? ਮੈਨੂੰ ਪਤਾ ਸੀ ਤੁਸੀਂ ਆਏ ਨਾ।
ਬਹੁਤਾ ਨਾ ਪਿਆਰ ਨਾਲ ਗੱਲ ਨਾ ਕਰ ਮੇਰੇ ਨਾਲ। ਤੂੰ ਮੈਨੂੰ ਇਹ ਦੱਸ, ਹੁਣ ਤਮਾਸ਼ਾ ਇੱਥੇ ਵਿਹੜੇ ਚ ਲਾਵਾਂ ਕਿ ਅੰਦਰ ਲਾਵਾਂ?
ਮੈਂ ਤਾਂ ਸੋਚਦੀ ਵੀ ਆ ਸਿਮਰਤ ਵੱਲ ਜਾ ਕੇ ਲਾਣੇ ਆ ਤਮਾਸ਼ਾ।
ਸਿਮਰਤ, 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 ਦਿਮਾਗ ਖਾ ਗਈ ਤੂੰ ਇਹ ਗੱਲਾਂ ਕਹਿ ਕੇ। ਆ ਜਾ ਇੱਧਰ।
ਗੱਲ ਏਦਾਂ ਹੈ, ਜਿਹੜਾ ਸਾਰਾ ਮਹੱਲਾ ਨਾ, ਉਹ ਵੀ ਸਾਡੇ ਦੋਵਾਂ ਬਾਰੇ ਸਭ ਜਾਣਦਾ ਹੈ।
ਤੇਰੇ ਮਹੱਲੇ ਤੋਂ ਡਰਦਾ ਨਹੀਂ, ਇਹ ਪਹਿਲਾ ਸੇਵਕ ਗਿਆ ਹੀ ਹੁਣ। ਆਇਆ ਇੱਧਰ, ਸੁਣ।
ਆਹ ਕੀ ਕਰਤੂਤ ਹੈ? ਮਾਂ ਨੇ ਸਿਖਾ ਕੇ ਭੇਜਿਆ ਕਿ ਸਿਮਰਨ ਨੇ ਦੋ ਟਕੇ ਦੀ ਜਨਾਨੀ ਨੇ?
ਮੇਰੀ ਗੱਲ ਸੁਣ ਲੈ, ਸਿਮਰਤ ਬਾਰੇ ਇੱਕ ਲਫ਼ਜ਼ ਨਾ ਬੁਰਾ ਕਹਿ ਦੀਂ, ਤੈਨੂੰ ਦੱਸਣ ਡਿਆ ਮੈਂ। ਨਾਲ ਤੂੰ ਇੱਕ ਗੱਲ ਦੱਸ, ਤੂੰ ਘਰੇ ਕੀ ਲੈਣ ਗਈ ਆ ਮੇਰੇ? ਦੱਸ ਮੈਨੂੰ।
ਤੇ ਕੀ ਕਰਦੀ? ਜਦੋਂ ਫੋਨ ਬੰਦ ਹੋ ਗਿਆ, ਜਦੋਂ ਘਰ ਵੜਨਾ ਨਹੀਂ ਤੇ ਮੈਂ ਆਣਾ ਨਹੀਂ ਸੀ ਘਰ?
ਤੇਰਾ ਮੇਰਾ ਰਿਸ਼ਤਾ ਕੀ ਹੈ ਦੱਸ? ਜਦੋਂ ਦੋ ਮਹੀਨੇ ਹੋ ਗਏ ਤੇਰੇ ਮੈਂ ਘਰ ਨਹੀਂ ਵੜਿਆ, ਤੇਰੇ ਨਾਲ ਮੈਂ ਗੱਲ ਨਹੀਂ ਕੀਤੀ, ਤੈਨੂੰ ਮੈਂ ਫੋਨ ਨਹੀਂ ਲਾਇਆ।
ਅੱਛਾ। ਅੱਛਾ।
ਹੁੰਦੀ ਕੌਣ ਹੈ ਸਾਡੇ ਘਰੇ ਜਾਣ ਵਾਲੀ?
ਮੈਂ ਕੌਣ? ਆਪਣੇ ਦਿਲ ਨੂੰ ਪੁੱਛ ਤੇ ਆਪਣੀ ਜ਼ਮੀਰ ਨੂੰ ਪੁੱਛ, ਮੈਂ ਕੌਣ? ਜਿੱਥੇ ਦਿਨ ਰਾਤ ਰਹਿੰਦੇ ਰਹੇ ਹੋ, ਰਾਤਾਂ ਸੌਂਦੇ ਰਹੇ ਜੇ ਤੇ ਮੇਰੇ ਨਾਲ ਬਾਜ਼ਾਰ ਘੁੰਮਦੇ ਰਹੇ ਜੇ, ਤੇ ਕੀ ਕੁਛ ਨਹੀਂ ਕੀਤਾ ਮੈਂ ਤੁਹਾਡੇ ਲਈ। ਮੈਂ ਕੌਣ? ਅੱਜ ਮੈਨੂੰ ਪੁੱਛਦੇ ਜੇ? ਜਿੱਥੇ ਸੁੱਖ ਦੁੱਖ ਮੇਰੇ ਨਾਲ ਕਰਨ ਆਉਂਦੇ ਸੀ, ਉਹ ਸਿਮਰਤ ਵਾਸਤੇ ਉਦੋਂ ਚੰਗੀ ਨਹੀਂ ਸੀ ਲੱਗਦੀ ਤੇ ਅੱਜ ਵਾਹ ਜੀ ਵਾਹ। ਇਹ ਮੈਨੂੰ ਪੁੱਛ ਰਹੇ ਨੇ ਮੈਂ ਕੌਣ? ਪੁੱਛਣਾ ਤਾਂ ਮੈਨੂੰ ਚਾਹੀਦਾ ਸੀ ਕਿ ਉਹ ਕੌਣ ਜਿਹੜੀ ਗੋਦੀ 'ਚ ਬੱਚਾ ਲੈ ਕੇ ਘੁੰਮਦੀ ਵੀ। ਕਿਹਦਾ ਇਹ ਸੇਵਕ? ਤੇਰਾ ਹੀ ਹੈ ਨਾ ਕਿ ਨਾਮ ਦਿੱਤਾ ਬਸ?
ਮੈਂ ਤੈਨੂੰ ਕਹਿਣ ਡਿਆ ਆਪਣੀ ਬਕਵਾਸ ਬੰਦ ਕਰ ਲਾ।
ਮੈਂ ਹੁਣ ਬਕਵਾਸ ਬੰਦ ਕਰ ਲਾਂ? ਜਦੋਂ ਸੱਚਾਈ ਆ ਗਈ ਆ ਤੇ ਹੁਣ ਬਕਵਾਸ ਬੰਦ ਕਰ ਲਾਂ? ਪਹਿਲਾਂ ਤਾਂ ਮੈਨੂੰ ਆਹ ਦੱਸੋ, ਤੁਸੀਂ ਤਾਂ ਮੈਨੂੰ ਬੜੇ ਸੁਪਨੇ ਵਿਖਾਏ ਸੀ, ਮੈਂ ਤੇਰੇ ਲਈ ਆਹ ਕਰਨਾ, ਮੈਂ ਤੇਰੇ ਲਈ ਉਹ ਕਰਨਾ। ਇੱਕ ਚ ਮੇਰੀ ਨਿੱਕੀ ਜੀ ਬੱਚੇ ਕਰਕੇ, ਇੱਕ ਨਿੱਕੀ ਜੀ ਗਲਤੀ ਕਰਕੇ ਸੇਵਕ ਮੈਨੂੰ ਛੱਡ ਕੇ ਚੱਲ ਗਏ ਜੇ।
ਨਿੱਕੀ ਗਲਤੀ ਉਹ ਤੇਰੀ, ਤੇਰੇ ਵਾਸਤੇ ਨਿੱਕੀ ਗਲਤੀ ਆ। ਤੂੰ ਉਹਨਾਂ ਨੂੰ ਪੁੱਛ ਕੇ ਵੇਖ ਜਿਨ੍ਹਾਂ ਦੇ ਘਰੇ ਔਲਾਦ ਨਹੀਂ ਹੁੰਦੀ।
ਚਲੋ ਮੰਨਿਆ ਮੈਂ ਗਲਤੀ ਕੀਤੀ, ਪਰ ਇਹਦਾ ਮਤਲਬ ਇਹ ਥੋੜੀ ਕਿ ਜ਼ਿੰਦਗੀ ਤੋਂ ਚਲੇ ਜਾਓ, ਕਦੀ ਮੈਨੂੰ ਯੂਜ਼ ਤੇ ਕਦੀ ਸਿਮਰਤ ਨੂੰ।
ਹੈਲੋ, ਸਿਮਰਤ ਨੂੰ ਮੈਂ ਯੂਜ਼ ਨਹੀਂ ਕਰਨ ਡਿਆ, ਘਰ ਵਾਲੀ ਆ ਮੇਰੀ ਉਹ।
ਬਸ ਇਹੀ ਤੇ ਤੇ ਮੈਂ ਕੌਣ ਮੈਂ ਕੌਣ ਸੇਵਕ?
ਵਿਆਹ ਆਇਆ ਉਹਦੇ ਨਾਲ ਮੇਰਾ।
ਹੁਣ ਮੈਨੂੰ ਜਵਾਬ ਚਾਹੀਦਾ।
ਮੇਰੀ ਗਲਤੀ ਜਿਹੜੀ ਮੈਂ ਉਦੋਂ ਕਰਤੀ ਸੀ। ਤੇ ਹੁਣ ਹੁਣ ਤੂੰ ਕਹਿੰਨੀ ਆ ਅਭੀ ਜ਼ਮੀਰ ਜਗਾ ਫਲਾਣਾ ਢਿਕਾਣਾ। ਦੋ ਮਹੀਨਿਆਂ ਤੋਂ ਕਿੱਥੇ? ਦੋ ਮਹੀਨਿਆਂ ਤੋਂ ਤੈਨੂੰ ਮੇਰਾ ਖਿਆਲ ਨਹੀਂ ਆਇਆ? ਦੱਸ ਮੈਨੂੰ, ਉਦੋਂ ਨਹੀਂ ਘਰੇ ਗਈ?
ਗਲਤੀ, ਮੈਂ ਗਲਤੀ ਸੇਵਕ? ਤੇ ਜਦੋਂ ਮੇਰੇ ਕੋ ਆ ਕੇ ਰੋਂਦੇ ਸੀ ਸਿਮਰਤ ਦਾ ਨਾਂ ਲੈ ਕੇ ਕਿ ਮੈਂ ਮੰਮੀ ਨੂੰ ਮਨਾ ਨਹੀਂ ਕਰ ਪਾਇਆ, ਇਹ ਮੇਰੀ ਗਲਤੀ। ਮੇਰੇ ਕੋ ਆ ਕੇ ਤੁਸੀਂ ਰੋਂਦੇ ਸੀ ਰਾਤ ਰਾਤ ਕਿ ਮੈਨੂੰ ਕਿਹੋ ਜਿਹਾ ਪਾਰਟਨਰ ਮਿਲ ਗਿਆ, ਮੈਂ ਇਹਦੇ ਨਾਲ ਹੁਣ ਕਿਤੇ ਬਾਜ਼ਾਰ ਨਹੀਂ ਜਾ ਸਕਦਾ, ਮੈਨੂੰ ਸ਼ਰਮ ਆਂਦੀ। ਉਹ ਦਿਨ ਕਿੱਥੇ ਗਏ? ਨਾਲੇ ਇੱਕ ਮਿੰਟ, ਇੰਨੇ ਮਹੀਨੇ ਉਹਦੇ ਨਾਲ ਹੋਏ ਤੇ ਇੰਨੇ ਮਹੀਨੇ ਮੇਰੇ ਨਾਲ ਹੋਏ, ਤੁਹਾਡਾ ਤਾਂ ਉਹਦੇ ਨਾਲ ਕੋਈ ਰਿਲੇਸ਼ਨ ਨਹੀਂ ਸੀ। ਮੈਨੂੰ ਤੁਸੀਂ ਕਹਿੰਦੇ ਰਹੇ ਮੈਂ ਅਲੱਗ ਬਾਹਰ ਸੋਫੇ ਤੇ ਸੌਂਦਾ ਰਿਹਾ, ਮੈਨੂੰ ਉਹ ਚੰਗੀ ਨਹੀਂ ਲੱਗਦੀ, ਮੈਂ ਤੇ ਉਹਦੇ ਹੱਥ ਦੀ ਚਾਹ ਤੱਕ ਨਾ ਪੀਵਾਂ। ਤੇ ਬੱਚਾ ਕਿੱਥੋਂ ਆ ਗਿਆ? ਹਵਾ ਚੋਂ ਜਾਂ ਪਿੱਛੋਂ ਆ ਗਿਆ ਹੀ ਐ ਸੇਵਕ?
ਮੇਰੀ ਗੱਲ ਸੁਣ, ਉਹਦੇ ਕਿਰਦਾਰ ਤੇ ਨਾ ਉਂਗਲੀ ਚੁੱਕਣ ਦੀ ਤੈਨੂੰ ਕੋਈ ਲੋੜ ਨਹੀਂ। ਤੂੰ ਇੰਨੀ ਗੱਲ ਕਹਿੰਦੀ ਆ, ਤੇਰੇ 'ਚ ਤੇ ਉਹਦੇ 'ਚ ਜ਼ਮੀਨ ਆਸਮਾਨ ਦਾ ਫਰਕ ਹੀ। ਤੇਰੇ ਵਰਗੀਆਂ ਕੁੜੀਆਂ ਘਰ ਤੜਾਉਂਦੀਆਂ ਈ ਤੇ ਉਹਦੇ ਵਰਗੀਆਂ ਕੁੜੀਆਂ ਘਰ ਜੋੜਦੀਆਂ ਈ। ਉਹਨੇ ਮੇਰੀ ਮਾਂ ਨੂੰ ਸਾਂਭਿਆ, ਮੈਨੂੰ ਸਾਂਭਿਆ, ਤੇ ਤੂੰ ਤੂੰ ਉਦੋਂ ਮੈਨੂੰ ਕੀ ਕਹਿੰਦੀ ਆ? ਮੈਂ ਆਪਣੀ ਲਾਈਫ ਵੇਖਣੀ ਆ, ਮੈਂ ਆਪਣਾ ਫਿਕਰ ਵੇਖਣਾ, ਮੈਂ ਫਲਾਣਾ ਠਿਕਾਣਾ। ਉਹਨੇ ਆਪਣੇ ਫਿਕਰ ਦੀ ਕਿਉਂ ਨਹੀਂ ਪਰਵਾਹ ਕੀਤੀ? ਦੱਸ ਮੈਨੂੰ, ਕਿਉਂ ਨਹੀਂ ਕੀਤੀ? ਉਹਨੇ ਮੇਰੇ ਨਾਲ ਰਿਸ਼ਤਾ ਨਿਭਾਉਣਾ ਸੀ ਤੇ ਤੂੰ ਸ਼ੁਰੂ ਤੋਂ ਚੇ ਚਾਹੁੰਦੀ ਆ।
ਸੇਵਕ, ਚਲ ਮੈਂ ਮੰਨਿਆ, ਹੁਣ ਮੈਂ ਕਹਿ ਤੇ ਰਹੀ ਹਾਂ ਮੇਰੇ ਕੋਲ ਗਲਤੀ ਹੋ ਗਈ, ਜੋ ਹੋ ਗਿਆ ਉਹਨੂੰ ਮਿੱਟੀ ਪਾਓ, ਹੁਣ ਅੱਗੇ ਤੇ ਆਪਾਂ ਸਹੀ ਤਰ੍ਹਾਂ ਤੁਰੀਏ।
ਬਸ ਹੁਣ ਮੈਂ ਹੁਣ ਆਪਣੇ ਘਰਦਿਆਂ ਦੇ ਖਿਲਾਫ ਜਾ ਨਹੀਂ ਸਕਦਾ, ਨਾ ਮੈਂ ਸਿਮਰਤ ਤੋਂ ਬਿਨਾਂ ਹੋਰ ਕਿਸੇ ਬਾਰੇ ਸੋਚ ਸਕਦਾ ਹੀ ਹੁਣ। ਇਹ ਮੇਰੀ ਸਿੱਧੀ ਗੱਲ ਹੀ ਤੇਰੇ ਮੂੰਹ ਤੇ ਕਹਿਣ ਡਈ ਮੈਂ।
ਇਹ ਤੇ ਹੋ ਨਹੀਂ ਸਕਦਾ ਸੇਵਕ, ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ ਤੇ ਤੁਸੀਂ ਮੈਨੂੰ ਭੁੱਲ ਜਾਓ, ਇਹ ਮੈਂ ਹੋਣ ਨਹੀਂ ਜੇ ਦੇਣਾ ਹੈਗਾ।
ਮੈਂ ਤੇ ਭੁੱਲ ਗਿਆ, ਮੈਂ ਭੁੱਲ ਗਿਆ। ਜੇ ਮੈਂ ਨਾ ਭੁੱਲਿਆ ਹੁੰਦਾ ਨਾ ਤੇ ਤੇਰੇ ਸਾਹਮਣੇ ਉੱਚੀ ਆਵਾਜ਼ 'ਚ ਵਾ- ਗੱਲ ਨਹੀਂ ਕਰਨੀ ਮੈਂ। ਤੂੰ ਉਹ ਵੇ, ਉਹ ਸੇਵਕ ਵੇ ਤੇ ਅੱਜ ਦਾ ਸੇਵਕ ਵੇ, ਜ਼ਮੀਨ ਆਸਮਾਨ ਦਾ ਫਰਕ ਹੀ।
ਹਾਂ, ਉਹ ਤਾਂ ਮੈਂ ਵੇਖ ਹੀ ਰਹੀ ਹਾਂ, ਪਰ ਇੰਨੀ ਜੀ ਗਲਤੀ ਦੀ ਇੰਨੀ ਵੱਡੀ ਸਜ਼ਾ ਸੇਵਕ?
ਮੈਂ ਤੈਨੂੰ ਬਾਰ-ਬਾਰ ਕਹਿਣਾ, ਇੰਨੀ ਗਲਤੀ, ਇੰਨੀ ਗਲਤੀ ਹੋ ਗਈ ਤੇਰੇ ਹੀ, ਤੇਰੇ ਲਈ ਇੰਨੀ ਗਲਤੀ ਆ, ਮੇਰੇ ਲਈ ਇੰਨੀ ਗਲਤੀ ਨਹੀਂ ਹੈਗੀ ਉਹ।
ਸੇਵਕ, ਇਹ ਤਾਂ ਸਿੱਧਾ ਬਹਾਨਾ ਹੈ ਮੇਰੀ ਜ਼ਿੰਦਗੀ ਤੋਂ ਜਾਣ ਦਾ, ਯੂਜ਼ ਐਂਡ ਥਰੋ, ਤੇ ਇਹ ਮੈਂ ਹੋਣ ਨਹੀਂ ਦੇਣਾ। ਨਾਲੇ ਸੇਵਕ, ਕੀ ਲਾਇਆ ਹੋਇਆ ਸਿਮਰਤ ਸਿਮਰਤ? ਤੁਸੀਂ ਉਹਨੂੰ ਮੌਕਾ ਦਿੱਤਾ, ਮੈਨੂੰ ਕਦੋਂ ਮੌਕਾ ਦਿੱਤਾ ਸੇਵਕ? ਇੱਕ ਮੌਕਾ ਦਿੱਤਾ ਮੈਨੂੰ? ਸਿਰਫ ਮੈਂ ਤੁਹਾਨੂੰ ਸਾਂਭਦੀ ਰਹੀ, ਤੁਹਾਡਾ ਸੁੱਖ ਦੁੱਖ ਵੰਡਦੀ ਰਹੀ। ਉਹਨੂੰ ਤਾਂ ਮਾਂ ਮਿਲ ਗਈ ਸੀ ਤੇ ਉਹਨੇ ਤਾਂ ਤੁਹਾਡੀ ਜ਼ਿੰਦਗੀ ਵਸਾਣੀ ਸੀ। ਬੋਲ ਸੇਵਕ, ਹੁਣ ਏਦਾਂ ਨੂੰ ਕਰੋ।
ਕਿਹੜੇ ਸੁੱਖ ਦੁੱਖ, ਕਿਹੜੇ ਸੁੱਖ ਦੁੱਖ ਵੰਡਾਏ ਤੂੰ ਮੇਰੇ ਨਾਲ? ਦੱਸ ਮੈਨੂੰ, ਕੋਈ ਇੱਕ ਸੁੱਖ ਦੁੱਖ ਦੱਸ ਮੈਨੂੰ। ਨਾਲੇ ਬਾਰ-ਬਾਰ ਕੀ ਲਾਇਆ ਇਹ ਗਲਤੀ ਗਲਤੀ ਗਲਤੀ। ਗਲਤੀ ਦੀ ਤਾਂ ਸਜ਼ਾ ਮਾਫ ਹੋ ਜਾਂਦੀ ਹੈ, ਪਰ ਇੱਕ ਗੁਨਾਹ ਦੀ ਸਜ਼ਾ ਨਹੀਂ ਮਾਫ ਹੁੰਦੀ।
ਸੋਚ ਕੇ ਵੇਖ।
ਸੇਵਕ, ਮੈਨੂੰ ਇੱਕ ਮੌਕਾ ਤਾਂ ਦਿਓ ਸੇਵਕ।
ਜਿਹੜਾ ਤੂੰ ਗਲਤੀ ਨੇ ਤੂੰ ਗੁਨਾਹ ਕੀਤਾ, ਤੈਨੂੰ ਪਤਾ ਤੂੰ ਇੱਕ ਨੰਨੀ ਜਾਨ ਦੀ ਕਾਤਲ ਹੈਗੀ ਆ। ਨਾਲੇ ਜਿਹੜੀ ਨੰਨੀ ਜਾਨ ਸੀ ਨਾ, ਇਹ ਕਿਸੇ ਇੱਕ ਦੀ ਰਜ਼ਾਮੰਦੀ ਨਾਲ ਨਹੀਂ, ਇਹ ਸਾਡੀ ਦੋਵਾਂ ਦੀ ਰਜ਼ਾਮੰਦੀ ਨਾਲ ਹੈ। ਇਹ ਸਾਡੇ ਪਿਆਰ ਦੀ ਨਿਸ਼ਾਨੀ ਸੀ। ਤੇ ਤੂੰ ਆਪਣੀਆਂ ਰਿਪੋਰਟਾਂ ਸਾਰੀਆਂ ਉੱਥੇ ਵੜ ਕੇ ਤੂੰ ਤੇ ਮੈਨੂੰ ਭਿਣਕ ਤੱਕ ਨਹੀਂ ਲੱਗਣ ਦਿੱਤੀ।
ਸੇਵਕ, ਮੈਂ ਦੱਸਣਾ ਸੀ।
ਕੀ ਦੱਸਣਾ ਸੀ ਦੱਸ ਮੈਨੂੰ? ਤੂੰ ਮੈਨੂੰ ਇੰਨੀ ਜਿੰਨੀ ਭਿਣਕ ਨਹੀਂ ਲੱਗਣ ਦਿੱਤੀ। ਨਾਲੇ ਇਹ ਜਿਹੜੀ ਨਿਸ਼ਾਨੀ ਸੀ ਨਾ, ਇਹ ਸਾਡੀ ਦੋਨਾਂ ਦੀ ਰਜ਼ਾਮੰਦੀ ਨਾਲ ਸੀ, ਤੇ ਤੂੰ ਇਹ ਚੀਜ਼ ਦਾ ਕੱਲੀ ਨੇ ਫੈਸਲਾ ਲੈ ਲਿਆ। ਮੈਨੂੰ ਇੰਨੀ ਜਿੰਨੀ ਭਣਕ ਤੱਕ ਨਹੀਂ ਲੱਗਣ ਦਿੱਤੀ। ਇੱਕ ਵਾਰੀ ਮੈਨੂੰ ਪੁੱਛਣਾ ਜ਼ਰੂਰ ਨਹੀਂ ਸਮਝਿਆ ਤੂੰ, ਤੇ ਮੈਨੂੰ ਕਹਿ ਰਹੀ ਆ ਤੂੰ ਨਹੀਂ ਮੇਰੇ ਬਾਰੇ ਸੋਚਿਆ। ਉਹ ਤੂੰ ਕਾਤਲ ਵੀ ਆ, ਗੁਨਾਹਗਾਰ ਵੀ ਆ, ਬੇਵਫਾ ਵੀ ਤੂੰ ਹੀ, ਤੇ ਦੋਸ਼ ਤੂੰ ਮੇਰੇ ਤੇ ਲਾਉਂਦੀ ਓ।
ਨਹੀਂ ਸੇਵਕ, ਨਹੀਂ ਸੇਵਕ,
ਅੱਜ ਇਹ ਚੀਜ਼ ਨੂੰ ਨਿੱਕੀ ਜਿਹੀ ਗਲਤੀ ਦੱਸਦੀ ਓ। ਓਏ ਉਹ ਬੇਜ਼ਬਾਨ ਜਿਹੜਾ ਬੋਲ ਨਹੀਂ ਸਕਦਾ, ਉਹਨੇ ਤੇ ਵਿੱਚ ਚੀਕਣਾ ਤੱਕ ਨਹੀਂ, ਚੀਕਾਂ ਤੱਕ ਨਹੀਂ ਮਾਰੀਆਂ ਉਹਨੇ, ਪਰ ਤੇਰੀਆਂ ਅੱਜ ਰੱਬ ਨੇ ਚੀਕਾਂ ਮਾਰਤੀਆਂ। ਤੂੰ ਤੇ ਮੇਰੇ ਕੋਲੋਂ ਕਾਗਜ਼ ਲੁਕਾ ਲਏ ਸੀ ਨਾ, ਲੁਕਾਏ ਸੀ ਨਾ, ਪਰ ਉਹ ਮੇਰੀਆਂ ਅੱਖਾਂ ਸਾਹਮਣੇ ਆ ਗਏ, ਮੈਨੂੰ ਨਜ਼ਰ ਆ ਗਏ। ਉਹ ਤੂੰ ਕੀ ਪਤਾ ਦਸਾਂ ਦਿਨਾਂ ਦੇ ਵਿੱਚ ਕੀ ਕੁਝ ਕਰ ਦੇਣਾ ਸੀ, ਬੜਾ ਕੁਝ ਕਰਨਾ ਸੀ ਤੂੰ ਦਸਾਂ ਦਿਨਾਂ ਦੇ ਵਿੱਚ। ਜੇ ਮੈਂ ਉਹ ਕਾਗਜ਼ ਨਾ ਮੈਂ ਨਾ, ਤੂੰ ਤੇ ਮੈਨੂੰ ਭਿਣਕ ਤੱਕ ਨਹੀਂ ਲੱਗਣ ਦੇਣੀ।
ਨਹੀਂ ਸੇਵਕ, ਮੈਂ ਦੱਸਣਾ ਹੀ ਸੀ, ਪਰ ਮੈਂ ਪਰ ਮੈਂ ਪਹਿਲਾਂ ਕਿੱਦਾਂ ਦੱਸਦੀ?
ਕਦੋਂ ਦੱਸਣਾ ਸੀ?
ਤੁਸੀਂ ਮੈਨੂੰ ਦੱਸੋ, ਮੈਨੂੰ ਵੀ ਲਮਕਾਈ ਜਾ ਰਹੇ ਸੀ ਤੁਸੀਂ ਉਧਰ ਕੋਈ ਡਿਵੋਰਸ ਜਾਂ ਕੋਈ ਕੀ- ਕਰਦੇ ਹੀ ਨਹੀਂ ਸੀ ਪਏ ਸੀ, ਤੇ ਮੈਂ ਕਿੱਦਾਂ ਕੀ ਕਹਿ
ਉਹ ਤੂੰ ਇਹ ਚੀਜ਼ ਨਹੀਂ ਸੋਚੀ, ਤੂੰ ਆਪਣਾ ਸੋਚਿਆ ਸੀ। ਜਾਂ ਤੂੰ ਮੈਨੂੰ ਪਹਿਲਾਂ ਨਾ ਦੱਸਦੀ ਕਿ ਮੇਰਾ ਫਿਗਰ ਹੈ, ਮੇਰਾ ਫਲਾਣਾ, ਮੈਂ ਆਪਣੀ ਲਾਈਫ ਵੇਖਣੀ। ਹੁਣ ਇਹ ਮੇਰੇ ਗਾੜੀ ਬਹਾਨੇ ਜੇ ਨਾ ਮਾਰ।
ਸੇਵਕ,
ਸਭ ਤੈਨੂੰ ਚੰਗੀ ਤਰ੍ਹਾਂ ਜਾਣਦਾ ਮੈਂ ਤੈਨੂੰ, ਜੋ ਤੂੰ ਕਰਦੀ ਫਿਰਦੀ ਆ।
ਗੱਲ ਤੇ ਸੁਣੋ।
ਟੱਚ ਨਾ ਕਰ ਮੈਨੂੰ। ਕੀ ਕਹਿੰਦੀ ਆ? ਮੈਂ ਤੈਨੂੰ ਦੱਸਣਾ, ਕਦੋਂ ਦੱਸਣਾ ਹੈ? ਦਵਾਈਆਂ ਖਾਣ ਤੋਂ ਬਾਅਦ ਦੱਸਣਾ ਹੈ ਮੈਨੂੰ? ਕਿਹੜਾ ਮਹੂਰਤ ਕਢਾਉਣਾ ਸੀ, ਕੀ ਕਰਾਉਣਾ ਸੀ ਜਦੋਂ ਮੈਨੂੰ ਦੱਸਣਾ ਸੀ? ਉਹ ਜੇ ਤੂੰ ਚਾਹੁੰਦੀ ਨਾ ਤੂੰ ਮੈਨੂੰ ਉਦੋਂ ਦੱਸਦੀ, ਪਹਿਲਾਂ ਦੱਸਦੀ ਮੈਨੂੰ। ਹਾਂ, ਪਹਿਲਾਂ ਮੈਂ ਸੋਚਦਾ ਘਰੇ ਦੱਸਣਾ, ਘਰ ਵਾਲੀ ਨੂੰ ਦੱਸਣਾ ਜਾਂ ਘਰ ਵਾਲੀ ਨੂੰ ਤਲਾਕ ਦੇਣਾ, ਕੁਝ ਵੀ ਕਰਨਾ, ਮਹੱਲੇ ਵਾਲਿਆਂ ਨੂੰ ਜੋ ਵੀ ਦੱਸਾਂ, ਪਰ ਉਹ ਰਿਸ਼ਤੇ ਨੂੰ ਮੈਂ ਨਾਮ ਦੇਣਾ ਸੀ। ਇਹ ਸਭ ਤੇਰੀ ਵਜ੍ਹਾ ਤੋਂ ਹੋਇਆ ਹੀ।
ਸੇਵਕ, ਮੈਂ ਮੰਨਦੀ ਤਾਂ ਪਈ ਆ ਮੇਰੇ ਕੋਲ ਗਲਤੀ ਹੋ ਗਈ।
ਓਏ ਗਲਤੀ ਨਹੀਂ, ਇਹ ਗੁਨਾਹ ਆ। ਮੈਂ ਤੈਨੂੰ ਕਿੰਨੀ ਵਾਰੀ ਕਿਹਾ ਤੂੰ ਗੁਨਾਹਗਾਰ ਆ।
ਹਾਂ, ਮੈਂ ਗੁਨਾਹਗਾਰ ਆ, ਮੈਂ ਮੰਨ ਲਿਆ। ਆਹ ਹੱਥ ਜੋੜਦੀ ਤੁਹਾਡੇ ਅੱਗੇ, ਆਹ ਦੇਖੋ ਸੇਵਕ, ਮੈਨੂੰ ਇੰਨੀ ਵੱਡੀ ਸਜ਼ਾ ਨਾ ਦਿਓ, ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ ਸੇਵਕ।
ਤੂੰ ਇਹ ਸਜ਼ਾ ਦੇ ਕਾਬਲ ਹੀ ਆ।
ਨਹੀਂ ਸੇਵਕ।
ਮੈਂ ਨਾ ਸਜ਼ਾ ਦਊਂਗਾ, ਰੱਬ ਸਜ਼ਾ ਦਊਗਾ। ਮੇਰੇ ਤੋਂ ਪਰੇ ਹੋ ਕੇ ਗੱਲ ਕਰ, ਮੈਨੂੰ ਟੱਚ ਨਾ ਕਰ। ਨਾਲੇ ਤੇਰੇ ਵਰਗੇ ਜਨਾਨੀਆਂ ਦਾ ਪਤਾ ਕੀ ਪਤਾ ਮੈਂ ਕਿਹੜਾ ਪਹਿਲਾਂ ਆਉਣਾ ਤੇਰੇ ਲਈ, ਕੀ ਪਤਾ ਕਿੰਨੇ ਆਏ ਕਿੰਨੇ ਗਏ, ਕਿੰਨੇ ਤੂੰ ਮਾਰ ਆਏ।
ਆ ਹੱਥ ਚੁੱਕਣ ਦੀ ਗਲਤੀ ਨਾ ਮੇਰੇ ਤੇ ਨਾ ਕਰੀ। ਉਹ ਹੋਰ ਹੀ ਸੇਵਕ ਜਿਹੜਾ ਤੇਰੇ ਝਿੜਕ ਵੀ ਸਹਿ ਲੈਂਦਾ ਹੈ ਤੇ ਤੇਰੀ ਆਹ ਗੱਲਾਂ ਵੀ। ਅੱਜ ਤੈਨੂੰ ਚੇਤਾ ਆਉਣ ਡਿਆ। ਮੇਰੀ ਗੱਲ ਸੁਣ, ਉਹ ਤੇ ਤੂੰ ਮਾਂ ਆਪਣੀ ਨੂੰ ਨਿੱਕੀ ਨਿੱਕੀ ਖਬਰ ਪਹੁੰਚਾਉਣੀ ਆ, ਆਹ ਕਰਤੂਤਾਂ ਆਪਣੀਆਂ ਦੱਸੀਆਂ ਈ ਆਪਣੀ ਮਾਂ ਨੂੰ, ਆਪਣੇ ਭਰਾ ਨੂੰ, ਆਪਣੇ ਪਿਓ ਨੂੰ ਦੱਸਿਆ ਈ ਕਿ ਤੂੰ ਮੇਰਾ ਤਲਾਕ ਕਰਾ ਕੇ ਵਿਆਹ ਕਰਾਉਣ ਲੱਗੀ ਆ? ਨਾਲੇ ਕੀ ਪਤਾ ਤੇਰੀ ਮਾਂ ਨੇ ਨਾ ਸਿਖਾਇਆ ਹੋਵੇ, ਕੀ ਪਤਾ ਅੱਜ ਤੇਰੀ ਜ਼ਿੰਦਗੀ 'ਚ ਕੋਈ ਹੈਗਾ ਆ, ਕਿੰਨੇ ਪਿੱਛੇ ਛੱਡਤੇ ਕਿੰਨੇ ਨਹੀਂ। ਮੈਂ ਤਾਂ ਪਹਿਲਾਂ ਕਿਹਾ ਤੇਰੇ ਵਰਗੇ ਦਾ ਭਰੋਸਾ ਕੋਈ ਨਹੀਂ।
ਸੇਵਾ, ਬਕਵਾਸ ਬੰਦ ਕਰ ਲਓ, ਬਹੁਤ ਜ਼ਿਆਦਾ ਹੋ ਰਿਹਾ। ਇਹਦਾ ਮਤਲਬ ਐ ਨਹੀਂ ਕਿ ਮੈਂ ਇੱਕ ਔਰਤ ਹਾਂ ਤੇ ਤੁਹਾਡੀ ਬਕਵਾਸ ਤੇ ਬਕਵਾਸ ਸੁਣੀ ਜਾਵਾਂ। ਜੇ ਮੈਂ ਅੱਜ ਬਰਬਾਦ ਹੋਈ ਨਾ ਤੇ ਮੈਂ ਵਸਣ ਤੁਹਾਨੂੰ ਹੀ ਨਹੀਂ ਦੇਣਾ। ਲੱਗੀ ਸਮਝ?
ਮੇਰੀ ਸੁਣ ਗੱਲ।
ਸੇਵਾ, ਦਰਦ ਹੋ ਰਹੀ ਹੈ।
ਹਾਂ, ਤੈਨੂੰ ਦਰਦ ਹੋ ਰਹੀ ਆ, ਉਹਨੂੰ ਦਰਦ ਨਾ ਹੀ ਹੋਗੀ। ਦੱਸ ਮੈਨੂੰ, ਉਹ ਜਿੰਨੇ ਅਜੇ ਦੁਨੀਆ ਚ ਆਉਣਾ ਸੀ, ਜਿੰਨੇ ਅਜੇ ਚੂੰ ਤੱਕ ਨਹੀਂ ਕੀਤੀ।
ਹੱਥ ਛੱਡੋ।
ਮੇਰੀ ਸੁਣ ਲੈ ਗੱਲ ਕੰਨ ਖੋਲ ਕੇ, ਜੇ ਮੇਰੇ ਘਰ ਜਾਂ ਮੇਰਾ ਮਹੱਲਾ ਆ ਗਈ, ਉੱਥੇ ਕਿਤੇ ਦਿਖ ਗਈ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਉਹ ਤੇਰਾ ਪਰਛਾਵਾਂ ਵੀ ਨਹੀਂ ਪੈਣਾ ਚਾਹੀਦਾ ਸਾਡੇ ਘਰ ਤੇ ਮੇਰੇ ਬੱਚੇ ਤੇ, ਤੇਰੇ ਵਰਗੀ ਔਰਤ ਦਾ ਇਹਦੇ ਤੇਰਾ ਪਰਛਾਵਾਂ ਨਾ ਪਵੇ। ਦੂਰ ਰਹੀ ਸਾਡੇ ਤੋਂ। ਜੇ ਕਿਤੇ ਮੈਨੂੰ ਦਿਖ ਗਈ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ। ਨਾਲੇ ਇੱਕ ਗੱਲ ਹੋਰ, ਕੱਲ ਤੇ ਮੈਂ ਕੁਝ ਨਹੀਂ ਕਿਹਾ, ਤੇ ਜੇ ਹੁਣ ਕਿਤੇ ਮੈਨੂੰ ਦਿਖ ਗਈ ਨਾ, ਜੇ ਮੇਰਾ ਘਰ ਬਰਬਾਦ ਹੋਇਆ ਨਾ, ਵਸਣ ਮੈਂ ਤੈਨੂੰ ਵੀ ਨਹੀਂ ਦੇਣਾ ਕਿਤੇ, ਜੀਣ ਮੈਂ ਤੈਨੂੰ ਵੀ ਨਹੀਂ ਦੇਣਾ।
ਸੇਵਕ, ਮੈਂ ਕੀ ਕਰਾਂ, ਐਸਾ ਕੀ ਕਰਾਂ, ਮੈਨੂੰ ਦੱਸੋ ਜਿੰਨਾ ਤੁਸੀਂ ਮੇਰੀ ਜ਼ਿੰਦਗੀ 'ਚ ਵਾਪਸ ਆ ਜਾਓ। ਹੱਥ ਜੋੜਦੀ, ਪੈਰੀ ਪੈਣੀ, ਦੱਸੋ ਮੈਨੂੰ ਸੇਵਕ, ਪਲੀਜ਼ ਮੇਰੀ ਜ਼ਿੰਦਗੀ 'ਚ ਵਾਪਸ ਨਾ ਜਾਓ, ਮੈਂ ਨਹੀਂ ਰਹਿ ਸਕਦੀ ਸੇਵਕ, ਪਲੀਜ਼ ਸੇਵਕ, ਮੇਰੇ ਨਾਲ ਰਵੋ।
ਓਏ ਦਫਾ ਹੋ ਮੇਰੇ ਲਾਗੋਂ, ਮਾਫੀਆਂ ਮੇਰੇ ਕੋਲੋਂ ਨਾ ਮੰਗ, ਨਾ ਹੀ ਤੇਰੀਆਂ ਮਾਫੀਆਂ ਹੁਣ ਮੈਂ ਝੱਲਣੀਆਂ ਹੀ ਤੇ ਨਾ ਹੀ ਤੈਨੂੰ ਮਾਫ ਕਰਨਾ ਹੀ। ਦੂਰ ਰਹੀ ਬਸ। ਤੈਨੂੰ ਹੁਣ ਵੀ ਕਹਿ ਚੱਲਿਆ ਈ, ਆਖਰੀ ਵਾਰੀ ਵੀ ਕਹਿ ਦਿੱਤਾ ਈ, ਬਸ ਲਾਸਟ ਵਾਰਨਿੰਗ। ਜੇ ਮੇਰੇ ਆਸੇ-ਪਾਸੇ ਜਾਂ ਮੇਰੇ ਘਰ ਦੇ ਆਸੇ-ਪਾਸੇ ਦੇਖ ਗਈ, ਮੇਰੇ ਤੋਂ ਬੁਰਾ ਕੋਈ ਨਹੀਂ।
ਸੇਵਕ, ਸੇਵਕ, ਗੱਲ ਤਾਂ ਸੁਣੋ। ਸੇਵਕ, ਸੇਵਕ, ਕੀ ਕਰਾਂ ਹੁਣ ਮੈਂ? ਨਾ ਮੈਂ ਇੱਧਰ ਜੋਗੀ, ਨਾ ਮੈਂ ਉੱਧਰ ਜੋਗੀ। ਕੀਤਾ ਕੀ ਮੈਂ? ਮੈਂ ਮੰਨ ਤੇ ਲਈ ਆਪਣੀ ਗਲਤੀ ਕਿ ਮੇਰੇ ਕੋਲ ਗਲਤੀ ਹੋਈ ਹੈ। ਇਹ ਕੋਈ ਗਲਤੀ ਦੀ ਐਡੀ ਵੱਡੀ ਸਜ਼ਾ? ਸੇਵਕ, ਮੈਂ ਤੈਨੂੰ ਸਿਮਰਤ ਨਾਲ ਖੁਸ਼ ਨਹੀਂ ਵੇਖ ਸਕਦੀ। ਮੈਨੂੰ ਹੁਣ ਕੁਛ ਹੀ ਕਰਨਾ ਪਵੇ, ਮੈਂ ਤੈਨੂੰ ਆਪਣੀ ਜ਼ਿੰਦਗੀ 'ਚ ਵਾਪਸ ਲਿਆ ਕੇ ਰਵਾਂਗੀ।
ਮੇਰੀ ਗੱਲ ਸੁਣ, ਇੰਨੇ ਮੀਂਹ 'ਚ ਤੂੰ ਕਿਤੇ ਗਿਆ ਹਾਂ ਤੇ ਟੀ-ਸ਼ਰਟ ਚੇਂਜ ਕਰ ਲਿਆ ਕੇ ਤੇ ਪੈਂਟ ਕਿਉਂ ਨਹੀਂ ਚੇਂਜ ਕੀਤੀ? ਬਿਮਾਰ ਹੋਣਾ ਫਿਰ?
ਨਹੀਂ ਬਿਮਾਰ ਹੁੰਦਾ ਯਾਰ।
ਆ ਹੁਣ ਮੂੰਹ ਬਣਾ ਕੇ ਬਹਿ ਗਿਆ ਵਾ। ਹੁਣ ਤੂੰ ਛੋਟਾ ਬੱਚਾ ਨਹੀਂ ਰਿਹਾ, ਇੱਕ ਬੱਚੇ ਦਾ ਪਿਓ ਬਣ ਗਿਆ ਵਾ। ਹਜੇ ਵੀ ਤੇਰੀਆਂ ਆਦਤਾਂ ਉਹ ਜਾਂਦੀਆਂ ਹੀ ਨਹੀਂ ਬਚਪਨੇ ਵਾਲੀਆਂ।
ਤੇ ਬੱਚੇ ਦਾ ਹੀ ਪਿਓ, ਬੱਚੇ ਦੀ ਫਿਕਰ ਕਰਨਾ। ਤੁਸੀਂ ਮੈਨੂੰ ਇਹ ਦੱਸੋ, ਮੈਂ ਘਰੋਂ ਬਾਹਰ ਕੀ ਗਿਆ ਦਸ ਵੀਹ ਮਿੰਟ, ਤੁਸੀਂ ਪਿੱਛੋਂ ਡਰਾਈਵਰ ਨਾਲ ਤੋਰਤਾ ਜੇ।
ਤੇ ਮੇਰੀ ਗੱਲ ਸੁਣ, ਉੱਥੇ ਵੀ ਟਾਈਮ ਨਿਕਲਦਾ ਜਾਂਦਿਆ ਸੀ, ਟਾਈਮ ਹੁੰਦਾ ਉੱਥੇ ਕੋਈ ਇੰਜੈਕਸ਼ਨ ਦਾ, ਐਵੇਂ ਨਹੀਂ ਕਿ ਜਦੋਂ ਮਰਜ਼ੀ ਮੂੰਹ ਚੁੱਕ ਕੇ ਚੱਲ ਜਾਣਾ ਹੁੰਦਾ ਵਾ।
ਯਾਰ ਮੈਂ ਲੈ ਜਾਣਾ, ਮਾਸਾ ਵੇਟ ਕਰ ਲੈਂਦੇ ਤੁਸੀਂ ਸਿਮਰਤ ਤੇ ਉਹ ਮੇਰੇ ਉਹ ਗੱਲ।
ਅੱਛਾ, ਤੇ ਤੇਰੇ ਕੋਲ ਨੀ ਦੋ ਮਿੰਟ ਰੁਕਿਆ ਜਾਂਦਾ? ਤੂੰ ਸ਼ਾਮੀ ਚੱਲ ਜਾਂਦਾ ਜਿੱਥੇ ਜਾਣਾ ਸੀ, ਪਹਿਲੇ ਇੰਜੈਕਸ਼ਨ ਲਵਾ ਆਉਂਦਾ। ਤੂੰ ਕਿਉਂ ਗਿਆ? ਪਹਿਲੇ ਗਿਆ ਕਿੱਥੇ ਆ, ਮੈਨੂੰ ਇਹ ਦੱਸ।
ਉਹ ਹੈਗਾ ਹੀ ਕੋਈ ਹਿਸਾਬ ਕਿਤਾਬ ਜਿਹਾ, ਉਹ ਕਲੀਅਰ ਕਰਨ ਗਿਆ। ਨਾਲੇ ਨਾ ਹਿਸਾਬ ਕਿਤਾਬ ਕਲੀਅਰ ਕਰ ਲੈਣਾ ਚੰਗੇ ਹੁੰਦੇ ਆ।
ਤੇ ਚੱਲ ਕਰ ਆਇਆ ਨਾ ਹੁਣ ਕਲੀਅਰ?
ਬਸ।
ਚੱਲ ਕੋਈ ਗੱਲ ਨਹੀਂ, ਉਹ ਵੀ ਆਪਣੀ ਮਾਂ ਦੇ ਨਾਲ ਹੀ ਗਈ ਆ, ਨਾਨੀ ਉਹਦੀ ਨਾਲ ਆ, ਆਪੇ ਧਿਆਨ ਰੱਖਣਗੇ। ਨਾਲੇ ਡਰਾਈਵਰ ਨਾਲ ਗਏ ਆ, ਡਰਾਈਵਰ ਨਾਲ ਉਹਨਾਂ ਨੇ ਆਏ ਨਾ ਵਾ, ਉਹਨਾਂ ਕਿਹੜਾ ਆਟੋਆਂ 'ਚ ਜਾਣਾ ਸੀ ਜਿਹੜਾ ਤੰਗੀ ਹੋਣੀ।
ਮੇਰੀ ਸੁਣ ਲਓ ਗੱਲ, ਮੈਂ ਜਿਹੜੀ ਮੇਨ ਗੱਲ ਤੁਹਾਨੂੰ ਕਹਿਣ ਡਿਆ, ਜੇ ਮੇਰਾ ਪੁੱਤ ਰੋਇਆ, ਜੇ ਡਾਕਟਰ ਨੇ ਇੰਜੈਕਸ਼ਨ ਲਾਉਣ ਲੱਗਿਆ ਉਹਨੂੰ ਰਵਾਇਆ, ਤੇ ਮੈਂ ਡਾਕਟਰ ਦਾ ਸਿਰ ਪਾੜ ਦੇਣਾ ਜੇ ਵੇਖਿਓ।
ਇਸੇ ਕਰਕੇ ਮੈਂ ਤੇਰੇ ਮਗਰੋਂ ਹੀ ਤੋਰ ਤੇ, ਮੈਨੂੰ ਪਤਾ ਸੀ ਤੂੰ ਉੱਥੇ ਜਾ ਕੇ ਤਾਂ ਡਾਕਟਰ ਨਾਲ ਲੜਨ ਬਹਿਣਾ। ਜਦੋਂ ਇੰਜੈਕਸ਼ਨ ਲੱਗਣਾ ਬੱਚੇ ਨੇ ਮਾੜਾ ਮੋਟਾ ਤਾਂ ਰੋਣਾ ਹੀ ਆ ਨਾ।
ਨਾਲੇ ਤੁਸੀਂ ਕਹਿੰਦੇ ਹੋ ਦੋ ਤਿੰਨ ਦਿਨ ਬੁਖਾਰ ਚੜਨਾ ਉਹਨੂੰ।
ਤੇ ਆਹ ਤੇ ਚੜਨਾ ਹੀ ਆ, ਹੁਣ ਉਹਨੂੰ ਸਾਂਭੀ ਨਾ ਘਰ ਫੇਰ।
ਤੇ ਤੁਸੀਂ ਰਹਿਣ ਦੇ ਯਾਰ, ਇੰਜੈਕਸ਼ਨ ਜ਼ਰੂਰ ਲਵਾਉਣਾ, ਉਹਨੇ ਰੋਣਾ ਮੇਰੇ ਪੁੱਤ ਨੇ।
ਇਹ ਇੰਜੈਕਸ਼ਨ ਜ਼ਰੂਰੀ ਹੁੰਦੇ ਆ, ਲਵਾਉਣੇ ਹੀ ਪੈਂਦੇ ਆ। ਤੂੰ ਕੋਈ ਨੀ ਉਹਨੂੰ ਗੋਦੀ 'ਚ ਰੱਖੇਂਗਾ ਨਾ ਦੋ ਚਾਰ ਦਿਨ, ਹੁਣ ਉਹਨੂੰ ਚੁੱਕ ਕੇ ਰੱਖੀ ਦੋ ਤਿੰਨ ਦਿਨ, ਉਹਨੂੰ ਗੋਦੀ ਦਾ ਜਦੋਂ ਨਿੱਘ ਆਏਗਾ ਨਾ ਫਿਰ ਆਪੇ ਉਹਨੂੰ ਬੁਖਾਰ ਨਹੀਂ ਹੋਣਾ ਤੇ ਆਪੇ ਉਹਨੇ ਘੱਟ ਰੋਣਾ।
ਮੈਂ ਸਿਮਰਤ ਨੂੰ ਮੈਂ ਮੈਂ ਫੋਨ ਕਰਕੇ ਪੁੱਛਣ ਲੱਗਾ ਉਹਨੂੰ ਵੀ ਜਵਾਕ ਰੋਣ ਡਿਆ ਜਾਂ ਕਿੱਦਾਂ। ਜੇ ਰੋਂਦਾ ਆ ਮੰਮੀ ਮੈਂ ਚੱਲ ਜਾਣਾ, ਵੇਖਿਓ ਸਿਰ ਪਾੜਨਾ ਮੈਂ ਡਰਾਈਵਰ ਦਾ।
ਉਹ ਫੋਨ ਨੀ ਨਾਲ ਲੈ ਕੇ ਗਈ, ਘਰੇ ਹੀ ਆ ਫੋਨ।
ਡਰਾਈਵਰ ਨੇ ਤੇ ਖੜਿਆ ਹੀ ਆ,
ਆਹੋ ਤੇ ਡਰਾਈਵਰ ਅੰਦਰ ਗਿਆ ਨਾ ਨਾਲ ਜਿਹੜਾ ਤੈਨੂੰ ਦੱਸੂਗਾ, ਉਹ ਤੇ ਬਾਹਰ ਬੈਠਾ ਹੋਣਾ।
ਕਿਸੇ ਖਾਤੇ ਨਾ ਪੂਰੇ ਆਓ ਤੁਸੀਂ। ਮੰਮੀ ਮੇਰੀ ਗੱਲ ਸੁਣੋ ਤੇ ਮੇਰੀ ਗੱਲ ਨੂੰ ਇਗਨੋਰ ਨਾ ਕਰਿਓ, ਚੰਗੀ ਤਰ੍ਹਾਂ ਆਪਣੇ ਖਾਨੇ ਪਾ ਲਿਓ। ਮੇਰੇ ਦਫ਼ਤਰ ਦਾ ਕੋਈ ਵੀ ਬੰਦਾ ਆਵੇ ਉਹਨੂੰ ਘਰੇ ਨਹੀਂ ਵੜਨ ਦੇਣਾ ਤੁਸੀਂ। ਤੁਹਾਨੂੰ ਪਤਾ ਸਕੂਲ, ਕਾਲਜ ਜਾਂ ਆਫਿਸ ਦੇ ਵਿੱਚ ਯਾਰ ਵੀ ਹੁੰਦੇ, ਦੁਸ਼ਮਣ ਵੀ ਹੁੰਦੇ ਆ। ਤੁਹਾਨੂੰ ਪਤਾ ਅੱਜ ਕੱਲ ਦੇ ਯਾਰ ਉਹ ਸੜਦੇ ਸੁੜਦੇ ਆ ਇੱਕ ਦੂਜੇ ਵੱਲ ਵੇਖ ਕੇ। ਘਰ ਆਉਣਗੇ ਤੇ ਮੇਰੀ ਹੱਸਦੀ ਖੇਡਦੀ ਜ਼ਿੰਦਗੀ ਜਿਹੜੀ ਆ ਉਹ ਉਜਾੜਨਗੇ। ਨਾਲੇ ਜਿਹੜੇ ਯਾਰ ਉਹਨਾਂ ਦੇ ਵਿੱਚ ਕਈ ਦੁਸ਼ਮਣ ਵੀ ਹੁੰਦੇ ਆ। ਅਜੇ ਬੱਚਾ ਮੇਰਾ ਹੋਇਆ, ਤੁਹਾਡੇ ਸਾਹਮਣੇ ਆ ਸਾਰਾ ਕੁਝ। ਜੇ ਉਹ ਘਰ ਆਉਣਗੇ ਕਈ ਸੌ ਗੱਲਾਂ ਬਾਤਾਂ ਕਰਨੀਆਂ ਨੇ, ਇਹਦੇ ਨਾਲੋਂ ਚੰਗਾ ਬਸ ਕਿਸੇ ਨੂੰ ਘਰੇ ਨਾ ਵੜਨ ਦਿਓ ਤੁਸੀਂ।
ਫਿਰ ਕੀ ਹੋਇਆ ਪੁੱਤ ਜੇ ਆ ਜਾਣਗੇ ਤੇ?
ਜਿੱਦਾਂ ਕੱਲ ਇੱਥੇ ਹਰਪ੍ਰੀਤ ਆ ਗਈ, ਬਿਨਾਂ ਦੱਸਿਆ ਹੀ ਸੀ ਨਾ।
ਬਸ ਇਸੇ ਕਰਕੇ ਕਹਿੰਦਾ ਕਿਸੇ ਨੂੰ ਘਰੇ ਨਹੀਂ ਵੜਨ ਦੇਣਾ ਤੁਸੀਂ। ਵੇਹੀ ਲਿਆ ਕੱਲ।
ਬੇਟਾ, ਹਰਪ੍ਰੀਤ ਤੇ ਤੇਰੀ ਚੰਗੀ ਦੋਸਤ ਆ, ਤੁਸੀਂ ਇਕੱਠੇ ਪੜ੍ਹੇ ਹੋ, ਇਕੱਠੇ ਤੁਸੀਂ ਆਫਿਸ ਜੁਆਇਨ ਕੀਤਾ ਵਾ।
ਇਹੋ ਗੱਲ ਮੈਂ ਕਹਿਣ ਡਿਆ, ਭਾਵੇਂ ਮੇਰੇ ਨਾਲ ਕੋਈ ਪੜਿਆ, ਭਾਵੇਂ ਮੇਰੇ ਨਾਲ ਕਿਸੇ ਨੇ ਆਫਿਸ ਜੁਆਇਨ ਕੀਤਾ, ਸਕੂਲ ਦਾ, ਕਾਲਜ ਦਾ, ਦਫ਼ਤਰ ਦਾ, ਕੋਈ ਵੀ ਬੰਦਾ ਮੇਰੇ ਥੜੇ ਤੇ ਨਹੀਂ ਚੜਨਾ ਚਾਹੀਦਾ। ਤੁਹਾਨੂੰ ਪਤਾ ਹੈ ਨਾ, ਮੈਂ ਹੁਣੇ ਯਾਰਾਂ ਦੋਸਤਾਂ ਨੂੰ ਮਿਲ ਕੇ ਆਇਆ ਤੇ ਮੈਨੂੰ ਸਾਰਾ ਕੁਝ ਪਤਾ ਹੈ ਕੌਣ ਕਿੱਦਾਂ ਦਾ, ਕੌਣ ਕਿਵੇਂ ਦਾ। ਇਹ ਕਰਕੇ ਕਹਿਣਾ ਕੋਈ ਨਹੀਂ ਵੜਨਾ ਚਾਹੀਦਾ। ਇਹ ਗੱਲ ਮੇਰੀ ਹੁਣ ਚੰਗੀ ਤਰ੍ਹਾਂ ਖਾਨੇ ਪਾ ਲਿਓ। ਤੁਸੀਂ ਇਗਨੋਰ ਕਰ ਦਿੰਦੇ ਹੁੰਦੇ ਗੱਲ ਨੂੰ।
ਇਹਨੂੰ ਕੀ ਹੋ ਗਿਆ ਵਾ? ਮਿੰਟ 'ਚ ਹੀ ਬਦਲ ਜਾਂਦਾ ਵਾ। ਦਸ ਦੋਸਤ ਆ ਤੇ ਜਦੋਂ ਪਤਾ ਲੱਗੇਗਾ ਖੁਸ਼ਖਬਰੀ ਘਰ ਚ ਆਈ ਤੇ ਉਹਨਾਂ ਬੱਚਾ ਵੇਖਣ ਆਉਣਾ ਹੀ ਆ। ਇਹਦਾ ਵੀ ਦਿਮਾਗ ਹੀ ਖਰਾਬ ਹੋ ਗਿਆ ਲੱਗਦਾ ਮੈਨੂੰ।
ਮੇਰੀ ਗੱਲ ਸੁਣ ਲਓ, ਸਿਮਰਤ ਦਾ ਫੋਨ ਆਇਆ ਮੈਨੂੰ ਹੁਣੇ ਜੇ।
ਕੀ ਹੋ ਗਿਆ ਵਾ?
ਮੁੰਡਾ ਮੇਰਾ ਰੋਣੋਂ ਚੁੱਪ ਨਹੀਂ ਜਿਹਾ ਡੰਡਿਆ।
ਤੇ ਟੀਕਾ ਲੱਗਾ ਤੇ ਰੋਣਾ ਤੇ ਹੈ ਹੀ ਆ ਉਹਨੇ।
ਮੈਂ ਤੁਹਾਨੂੰ ਉਦੋਂ ਕਿਹਾ ਸੀ ਮੁੰਡਾ ਮੇਰਾ ਰੋਣਾ ਨਹੀਂ ਚਾਹੀਦਾ। ਟੀਕਾ ਜ਼ਰੂਰੀ ਕੋਈ ਬੂੰਦਾ ਬਾਂਦਾ ਪਿਆ ਦਿੰਦੇ ਉਹਨੂੰ, ਹੋਰ ਸਹੂਲਤਾਂ ਘੱਟ ਹੁੰਦੀਆਂ, ਹੋਰ ਦਵਾਈਆਂ ਘੱਟ ਹੁੰਦੀਆਂ।
ਜਿਹੜਾ ਟੀਕਾ ਲੱਗਣਾ ਟੀਕਾ ਹੀ ਲੱਗਣਾ, ਜ਼ਰੂਰੀ ਨਹੀਂ ਹੈ ਕਿ ਬੂੰਦਾ ਹੀ ਪੈਣਾ।
ਕਾਹਦਾ ਟੀਕਾ ਲੱਗਣਾ ਹੈ? ਅੱਗੋਂ ਮੇਰੇ ਨਾਲ ਗੱਲਾਂ ਕਰਨ ਦੇ। ਇੱਕ ਗੱਲ ਹੋਰ, ਜੇ ਮੇਰਾ ਮੁੰਡਾ ਜ਼ਿਆਦਾ ਬਿਮਾਰ ਪੈ ਗਿਆ ਨਾ, ਮੈਂ ਸਾਰੇ ਟੱਬਰ ਨੂੰ ਨਹੀਂ ਛੱਡਣਾ। ਤੁਹਾਨੂੰ ਇਹ ਗੱਲ ਦਾ ਪਤਾ ਵੀ ਹੈ ਮੇਰੇ ਗੁੱਸੇ ਦਾ। ਹੁਣ ਮੈਂ ਚੱਲਿਆ, ਮੈਂ ਮੋਟਰਸਾਈਕਲ ਤੇ ਚੱਲਿਆ, ਮੋਟਰਸਾਈਕਲ ਡਰਾਈਵਰ ਨੂੰ ਦੇ ਕੇ ਗੱਡੀ ਮੈਂ ਆਪ ਚਲਾ ਕੇ ਲਿਆਉਣੀ ਹੁਣ, ਨਾਲ ਮੈਂ ਚੁੱਪ ਕਰਾਉਣਾ ਉਹਨੂੰ।
ਜਾ, ਤੂੰ ਕਿਹੜਾ ਮੇਰੇ ਰੋਕਿਆ ਰੁਕਣਾ ਵਾ? ਕਰਨੀ ਤੇ ਤੂੰ ਆਪਣੀ ਮਰਜ਼ੀ ਆ, ਜਾ ਚੱਲ ਜਾ। ਚੱਲ ਇੱਕ ਗੱਲੋਂ ਤੇ ਵੇਖ ਕੇ ਖੁਸ਼ੀ ਵੀ ਹੁੰਦੀ ਆ, ਆਪਣੇ ਬੱਚੇ ਦੀ ਕੇਅਰ ਕਿੰਨੀ ਕਰਦਾ ਵਾ। ਨਹੀਂ ਤੇ ਮੈਂ ਸੋਚਦੀ ਹਾਂ ਜਿੱਦਾਂ ਮੈਂ ਜਿੰਨਾ ਹਾਲਾਤਾਂ 'ਚ ਇਹਦਾ ਵਿਆਹ ਕੀਤਾ ਸੀ, ਇਹ ਤੇ ਸਿਮਰਤ ਨੂੰ ਵੀ ਪਤਾ ਨਹੀਂ ਸਵੀਕਾਰ ਕਰੋ ਕਿ ਨਾ ਕਰੋ, ਬੱਚੇ ਦੀ ਤੇ ਗੱਲ ਦੂਰ ਦੀ ਸੀ। ਚੱਲ ਰੱਬ ਇਹਨਾਂ ਨੂੰ ਨਾ ਏਦਾਂ ਹੀ ਖੁਸ਼ ਰੱਖੇ, ਏਦਾਂ ਹੀ ਹੱਸਦੇ ਵਸਦੇ ਰਹਿਣ ਦੋਨੋਂ ਤੇ ਮੇਰੇ ਕਲੇਜੇ ਨੂੰ ਵੀ ਠੰਡ ਪਵੇ। ਚੱਲ ਵੇਖਾਂ ਮੈਂ ਕੁਛ ਬਣਾ ਕੇ ਰੱਖਾਂ, ਸਿਮਰਤ ਨੂੰ ਵੀ ਭੁੱਖ ਲੱਗੀ ਹੋਣੀ। ਉਹ ਬਾਹਰ ਕੌਣ ਆਉਂਦਿਆ? ਹਰਪ੍ਰੀਤ ਮੈਨੂੰ ਲੱਗਦਾ ਗਿਫਟ ਗੁਫਟ ਲੈ ਕੇ ਆ ਗਈ ਹੋਣੀ ਮੁੰਡੇ ਵਾਸਤੇ। ਕੰਮ ਵੇਖ ਲਾ, ਮੈਨੂੰ ਕਹਿੰਦਾ ਹੁੰਦਾ ਬੂਹਾ ਖੁੱਲ੍ਹਾ ਹੀ ਛੱਡ ਗਿਆ।
ਆਂਟੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਆਜੋ।
ਠੀਕ ਜੇ?
ਹਾਂ ਠੀਕ ਹੈ, ਆਜੋ ਅੰਦਰ ਆਜੋ।
ਸੇਵਕ ਘਰੇ?
ਨਹੀਂ ਉਹ ਤਾਂ ਨਹੀਂ ਘਰ, ਆਜੋ ਬੈਠੋ।
ਚਾਹ ਪੀ ਕੇ ਹਟੇ ਜੇ ਲੱਗਦਾ।
ਹਾਂ ਹਾਂ, ਉਹ ਨਾ ਸੇਵਕ ਆਇਆ ਸੀ ਹੁਣੇ, ਬਾਰਿਸ਼ ਚੋਂ ਗਿੱਲਾ ਆਇਆ ਤੇ ਫਿਰ ਕਹਿੰਦਾ ਚਾਹ ਬਣਾਓ, ਚਾਹ ਪੀ ਕੇ ਹਟੇ ਆ, ਹੁਣੇ ਗਿਆ ਬਸ।
ਅੱਛਾ, ਹੋਰ ਸਿਮਰਤ ਕਿੱਥੇ ਹੈ?
ਸਿਮਰਤ ਨਾ ਉਹਨੂੰ ਛੋਟੇ ਨੂੰ ਇੰਜੈਕਸ਼ਨ ਲੱਗਣਾ ਸੀ ਨਾ ਅੱਜ ਬੀਸੀਜੀ ਦਾ ਮੋਢੇ ਤੇ, ਉਹ ਲਗਵਾਉਣ ਗਈ ਆਪਣੀ ਮੰਮਾ ਦੇ ਨਾਲ।
ਅੱਛਾ, ਠੀਕ ਹੈ ਠੀਕ ਹੈ। ਅੱਛਾ, ਬਹੁਤ ਕਿਊਟ ਹੈ ਬੇਟਾ, ਹੈ ਨਾ?
ਹਾਂ ਉਹ ਤੇ ਹੈ।
ਬਿਲਕੁਲ ਸੇਵਕ ਵਰਗਾ, ਬਹੁਤ ਸੋਹਣਾ, ਬਹੁਤ ਪਿਆਰਾ ਹੈ।
ਹੋਰ ਤੁਸੀਂ ਸੁਣਾਓ, ਠੀਕ ਠਾਕ?
ਹਾਂਜੀ।
ਚਲ ਕੋਈ ਨਹੀਂ ਹਰਪ੍ਰੀਤ, ਤੁਸੀਂ ਬੈਠੋ, ਤੁਹਾਨੂੰ ਸੇਵਕ ਨਾਲ ਕੋਈ ਕੰਮ ਹੋਣਾ ਤਾਂ ਹੀ ਆਏ। ਮੈਂ ਫੋਨ ਕਰ ਦਿੰਨੀ ਸੇਵਕ ਨੂੰ ਕਿ ਹਰਪ੍ਰੀਤ ਆਈ ਆ ਤੇ ਨਾਲੇ ਚਾਹ ਬਣਾਉਣੀ ਤੁਹਾਡੇ ਲਈ।
ਨਹੀਂ ਆਂਟੀ, ਸਗੋਂ ਚੰਗਾ ਹੋਇਆ ਉਹ ਘਰ ਨਹੀਂ ਹੈਗਾ, ਮੈਂ ਤੁਹਾਡੇ ਨਾਲ ਹੀ ਗੱਲ ਕਰ ਲੈਣੀ ਆ, ਮੈਨੂੰ ਤੁਹਾਡੇ ਨਾਲ ਹੀ ਕੰਮ ਹੈਗਾ।
ਮੇਰੇ ਨਾਲ ਕੰਮ ਆ? ਮੇਰੇ ਨਾਲ ਬੇਟਾ ਤੈਨੂੰ ਕੀ ਕੰਮ ਆ?
ਕਿਉਂ, ਇੱਕ ਬੱਚੇ ਨੂੰ ਆਪਣੀ ਮਾਂ ਨਾਲ ਕੰਮ ਨਹੀਂ ਹੋ ਸਕਦਾ?
ਲੈ ਕਿਉਂ ਨਹੀਂ ਹੋ ਸਕਦਾ, ਜਿਵੇਂ ਮੇਰਾ ਸੇਵਕ ਪੁੱਤ, ਉਹਦੇ ਦੋਸਤ ਜਿਹੜੇ ਸਾਰੇ ਮੇਰੇ ਪੁੱਤ ਧੀਆਂ ਪੁੱਤਾਂ ਵਾਂਗਰ ਹੀ ਆ। ਕੋਈ ਨਹੀਂ, ਦੱਸ ਪੁੱਤ ਕੀ ਕੰਮ ਆ ਤੈਨੂੰ ਮੇਰੇ ਨਾਲ?